ਕੋਈ ਗੱਲ ਨਹੀਂ, ਆਏ ਨੇ।
ਲੈ ਕੇ ਚੱਲੋ ਇਹਨੂੰ, ਬਹਾਓ ਇਹਨੂੰ ਗੱਡੀ 'ਚ। ਕੱਢੋ ਗੱਡੀ, ਕੱਢੋ ਆਪਣੀ, ਮੋੜੋ।
ਪਖੰਡ।
ਇਹਨੂੰ ਬਹਾਓ, ਇਹਨੂੰ ਗੱਡੀ 'ਚ ਬਹਾਓ ਇਹਨੂੰ।
ਨਹੀਂ, ਤੂੰ ਬਹਿ ਜਾ, ਨਹੀਂ ਤੇਰਾ ਕਰੋ।
ਬਹਿ ਜਾ ਮੇਰਾ ਵੀ, ਛੇਤੀ ਕਰ, ਟਾਈਮ ਹੈ ਨਹੀਂ।
ਗੱਡੀ ਮੋੜ ਓਏ।
ਆ ਫੋਨ ਫੜਿਓ।
ਉਹ ਬਹਿ ਜਾ, ਛੇਤੀ ਕਰ।
ਨਹੀਂ।
ਹਾਂਜੀ। ਅੱਜ ਤੋਂ ਬਾਅਦ ਗੁਰੂ ਸਾਹਿਬ ਬਾਰੇ ਕੋਈ ਮੈਂ ਮਾੜੇ ਚੰਗੇ ਨਹੀਂ।
ਨਹੀਂ ਮਹਾਰਾਜ, ਮੈਂ ਹਾਂਜੀ।
ਨਹੀਂ, ਤੇਰੀ ਵੀਡੀਓ ਨਾ ਤੂੰ ਕੀ ਕਹਿੰਦਾ ਵੀ ਮੈਂ ਦਸਮ ਪਾਤਸ਼ਾਹ
ਨਹੀਂ ਮਹਾਰਾਜ, ਮੈਂ ਤੇ ਆਖਿਆ ਮੈਂ ਸੇਵਾਦਾਰ ਹਾਂ ਤੇ ਬੈਠੇ ਹਾਂ ਤੇ ਮਹਾਰਾਜ।
ਆ? ਵੀਡੀਓ ਤੂੰ ਹੀ ਕਹਿਣ ਡਿਆ ਕਿ ਮੈਂ ਕਹਿਣ ਡਿਆ ਕੁਛ?
ਆਪੋ ਮਹਾਰਾਜ ਦਸਵੇਂ ਪਾਤਸ਼ਾਹ ਥੋੜੀ ਕਹਿਣ।
ਕੋਈ ਐਡਿਟ ਤਾਂ ਨਹੀਂ ਆ? ਓਏ ਹੈਲੋ, ਮੇਰੀ ਗੱਲ ਧਿਆਨ ਕਰ।
ਨਹੀਂ ਮਹਾਰਾਜ, ਮੈਂ ਉਦਾਂ ਹੀ ਗੱਲ ਦੱਸੋ ਮਹਾਰਾਜ।
ਐਡਿਟ ਤਾਂ ਨਹੀਂ ਵੀਡੀਓ ਕੋਈ, ਨਕਲੀ ਤਾਂ ਨਹੀਂ ਆ?
ਨਹੀਂ ਜੀ ਮਹਾਰਾਜ।
ਅਸਲੀ ਆ ਵੀਡੀਓ?
ਹਾਂਜੀ ਹਾਂਜੀ।
ਅਸਲੀ ਆ, ਨਕਲੀ ਤਾਂ ਨਹੀਂ ਆ?
ਨਹੀਂ ਮਹਾਰਾਜ।
ਤੇ ਤੂੰ ਹੀ ਬੋਲਣ ਡਿਆ ਵਾ?
ਹਾਂਜੀ।
ਹਾਂ, ਤੇ ਤੂੰ ਕੀ ਬੋਲਣ ਡਿਆ ਵਾਲਾ ਵੀਡੀਓ ਵਿੱਚ?
ਮੈਂ ਇਹਦੇ ਵਿੱਚ ਇਹੋ ਹੀ ਬੋਲਿਆ ਮਹਾਰਾਜ, ਸੁਣੋ ਤੁਸੀਂ।
ਹਾਂ, ਮੈਂ ਸੁਣ ਲਿਆ ਵਾ, ਤੂੰ ਆਪਣੀ ਗੱਲ ਕਰ।
ਹਾਂ ਹਾਂਜੀ
ਤੂੰ ਕਹਿੰਦਾ ਵਾ ਵੀ ਮੈਂ ਦਸਵਾਂ ਗੁਰੂ ਆ, ਦਸਵਾਂ ਪਾਤਸ਼ਾਹ ਵਾਂ,
ਜੀ।
ਵਾਹਿਗੁਰੂ ਕੀ ਕਹਿੰਦਾ ਬੰਦਾ ਵਾ ਤੇ
ਤੇ ਆਹ ਨਾਲ ਤੂੰ ਇੱਕ ਨਵੀਂ ਜਿਹੜੀ ਕਹਾਣੀ ਸੁਣਾਉਣ ਡਿਆ ਵੀ ਜਿਹੜਾ ਵਾਹਿਗੁਰੂ ਆ ਉਹ ਬੰਦਾ ਵਾ ਤੇ ਜਿਹੜੀ ਬਾਣੀ ਉਹ ਜਨਾਨੀ ਆ, ਇਹ ਕਿੱਥੋਂ ਸਿੱਖਿਆ ਤੂੰ?
ਉਹ ਮਹਾਰਾਜ, ਮੈਂ ਇਹ ਸੁਰਤ ਸ਼ਬਦ ਦੀ ਮੈਂ ਗੱਲ ਇਹਨਾਂ ਨਾਲ ਕੀਤੀ, ਹੋਰ ਗੱਲ ਕੋਈ ਨਹੀਂ ਕੀਤੀ। ਇਹ ਜਿਹੜੀ ਬਾਣੀ ਆ ਮਾਤ ਪਿਤਾ ਦੀ ਬਣੀ ਆ ਸਾਰੀ।
ਮਤਲਬ ਬਹੁਤ ਤੈਨੂੰ ਗਿਆਨ ਆ ਤੈਨੂੰ ਬਾਣੀ ਦਾ, ਤੇ ਤੂੰ ਇਹ ਗੱਲ ਕਹਿੰਦਾ ਵਾ ਵੀ ਜਿਹੜਾ ਵਾਹਿਗੁਰੂ ਆ ਉਹ ਬੰਦਾ ਵਾ, ਵਾਹਿਗੁਰੂ ਆ ਉਹ ਮਰਦ ਆ ਤੇ ਗੁਰਬਾਣੀ ਜਨਾਨੀ ਆ, ਉਹ ਕਿਹੜੇ ਆਧਾਰ ਤੇ ਕਹਿਣ ਡਿਆ?
ਤੇ ਨਹੀਂ ਮਹਾਰਾਜ, ਅਸੀਂ ਤਾਂ ਸੁਰਤ ਸ਼ਬਦ ਦੇ ਨਾਲ ਗੱਲ ਕਰਨ ਡਏ, ਜਿਹੜੀ ਸੁਰਤ ਆ ਜਾਣੀ ਕਿ ਬੰਦਾ ਦੀ ਆਪਾਂ ਸੁਰਤ ਆ ਜਿਹੜੀ ਮਹਾਰਾਜ।
ਪਰ ਜਿਹੜਾ ਐਗਜ਼ਾਮਪਲ ਤੂੰ ਦੇ ਰਿਹਾ, ਜਿਹੜਾ ਐਗਜ਼ਾਮਪਲ ਦੇ ਰਿਹਾ ਤੂੰ ਬਾਣੀ ਦਾ, ਉਹਨਾਂ ਤੋਂ ਕਿੱਦਾਂ ਸਾਬਤ ਕਰਦਾ ਇਹ ਗੱਲ ਵੀ ਵਾਹਿਗੁਰੂ ਸ਼ਬਦ ਜਿਹੜਾ ਵਾ ਉਹ ਬੰਦਾ ਵਾ ਤੇ ਜਿਹੜੀ ਬਾਣੀ ਆ ਉਹ ਲੇਡੀਜ਼ ਆ, ਫੀਮੇਲ ਆ?
ਹਾਂਜੀ ਮਹਾਰਾਜ ਜੀ, ਜਿਹੜੀ ਸੁਰਤ ਆ, ਜਿਹੜੀ ਸੁਰਤ ਬੰਦੇ ਦੇ ਅੰਦਰ ਚੱਲਣ ਡਈ ਆ, ਉਹਨੂੰ ਕਹਿੰਦੇ ਮਾਤ ਪਿਤਾ। ਤੇ ਪਿਤਾ ਜਿਹੜਾ ਵਾ ਵਾਹਿਗੁਰੂ ਜਿਹੜਾ ਵਾ ਉਹ।
ਕਿੱਥੇ ਅੱਜ ਤੱਕ ਗੁਰਬਾਣੀ 'ਚ ਕਿੱਥੇ ਕਿਤੇ ਕੋਡ ਹੋਇਆ ਵਾ? ਅੱਛਾ, ਜਿਹੜਾ ਤੂੰ ਕਹਿੰਦਾ ਵਾ ਵੀ ਮੈਂ ਗੁਰੂ ਗੋਬਿੰਦ ਸਿੰਘ ਆ ਤੇ ਜਿਹੜੇ ਚਾਰ ਮੇਰੇ ਮੁੰਡੇ ਆ ਉਹ ਸਾਹਿਬਜ਼ਾਦੇ ਆ,
ਮਹਾਰਾਜ ਜੀ ਵੇਖੋ, ਜਿਹੜੇ ਬੱਚੇ ਵੇਖੋ ਹੁੰਦੇ, ਜਿਹੜੇ ਮਾਨ
ਤੂੰ ਕਹਿੰਦਾ ਵਾ ਕਿ ਨਹੀਂ?
ਓਏ ਹਾਂ
ਦਾ, ਜਿਨ੍ਹਾਂ ਨੇ ਧਰਤੀ ਦੇ ਵਿੱਚ ਆਣ ਕੇ ਮਾਂ ਪਿਓ ਨੂੰ ਸੇਵਾ ਕਰਨੀ ਨਾ, ਉਹ ਮਹਾਰਾਜ ਰੱਬ ਦੇ ਬੱਚੇ ਹੁੰਦੇ ਉਹ।
ਹਾਂ, ਤੂੰ ਇਹ ਗੱਲ ਦੀ ਗੱਲ ਕਰ ਵੀ ਤੂੰ ਇਹ ਗੱਲ ਕਹਿੰਦਾ ਵਾ ਵੀ ਜਿਹੜੇ ਸਾਹਿਬਜ਼ਾਦੇ ਨੇ, ਜਿਹੜੇ ਤੇਰੇ ਬੇਟੇ ਆ, ਚਾਰ ਬੇਟੇ ਤੇਰੇ
ਉਹਨਾਂ ਸਾਡੀ ਸੇਵਾ। ਹਾਂਜੀ
ਮੋਨੇ ਕੋ ਨਹੀਂ ਸ਼ਬਦ।
ਮੋਨੇ ਕੋਨੇ ਆ ਉਹ?
ਮਹਾਰਾਜ, ਮੋਨੇ ਕੋਨੇ ਉਹ ਕੰਮ ਕਰਨ ਦਾ, ਕਿਰਤ ਕਮਾਈਆਂ ਕਰਾਉਣ ਡਿਆ ਨੂੰ ਹਾਂਜੀ
ਠੀਕ ਆ, ਮਿਹਨਤ ਕਰਨ ਆਪਣੀ ਕਿਰਤ ਕਮਾਈ, ਮੈਂ ਕਿਰਤ ਕਮਾਈ ਤਾਂ ਨਹੀਂ ਲੈਣ ਆਇਆ ਉਹਨਾਂ ਦੀ।
ਜੀ
ਮੈਨੂੰ ਇਹ ਦੱਸ ਵੀ ਤੂੰ ਇਹ ਗੱਲ ਕਹਿੰਦਾ ਵੀ ਉਹ ਜਿਹੜੇ ਚਾਰ ਬੱਚੇ ਆ ਉਹ ਮੇਰੇ ਸਾਹਿਬਜ਼ਾਦੇ ਆ, ਵੀ ਉਹ ਸਾਹਿਬਜ਼ਾਦੇ ਆ ਮੇਰੇ ਤੇ ਮੈਂ ਦਸਵੇਂ ਪਾਤਸ਼ਾਹ ਵਾਂ।
ਜੀ। ਮਹਾਰਾਜ ਸਾਡੇ ਤੇ ਅਸੀਂ ਤੇ ਬੱਚੇ ਜਿੰਨੇ ਵੀ ਤੁਸੀਂ ਤੁਹਾਡੇ ਬੱਚੇ ਉਹਨਾਂ ਕੋਲ ਵੀ ਸਾਹਿਬ ਹੀ ਆ, ਤੁਹਾਡੇ ਸਾਡੇ ਸਾਹਿਬਜ਼ਾਦੇ ਨਹੀਂ ਹੋਣੇ?
ਤੂੰ ਇਹ ਗੱਲ ਕਹਿ ਵੀ ਤੂੰ ਨਹੀਂ, ਸਾਡੇ ਸਾਹਿਬਜ਼ਾਦੇ ਨਹੀਂ ਆ, ਸਾਡੇ ਸਾਹਿਬਜ਼ਾਦੇ ਤਾਂ ਹੋਣਗੇ ਵੀ ਜੇ ਉਹ ਸਾਹਿਬਜ਼ਾਦਾ ਰੂਪ ਵਰਗੇ ਹੋਣਗੇ ਤੇ ਜਿਸ ਤਰ੍ਹਾਂ ਸਾਹਿਬਜ਼ਾਦਾ ਰੂਪ ਆ ਪਾਏ ਆ ਬਾਣੇ ਨੀਲੇ।
ਕਿਉਂ ਨਹੀਂ ਮਹਾਰਾਜ? ਮਹਾਰਾਜ ਰੂਪ ਵਰਗੇ ਜਦੋਂ ਉਹਨਾਂ ਨੇ ਖਾਣਾ ਪੀਣਾ ਕੋਈ ਨਹੀਂ ਮਹਾਰਾਜ।
ਗੱਲ ਸੁਣ ਮੇਰੀ ਓਏ, ਬੰਦਿਆਂ ਨੂੰ ਗੱਲ ਸੁਣ ਮੇਰੀ।
ਚਲ ਮਹਾਰਾਜ, ਮਹਾਰਾਜ ਮੈਨੂੰ ਤੁਸੀਂ ਅਸੀਂ ਵੀ ਤੁਹਾਨੂੰ ਜੀ ਕਰਨ ਡਏ, ਅਸੀਂ ਤੁਹਾਨੂੰ ਕੋਈ ਮਾੜਾ ਕਹਿੰਦੇ
ਮੈਂ ਤੈਨੂੰ ਜੀ ਜੀ ਕਰਨ ਡਿਆ ਨਾ ਦਾ ਮਤਲਬ ਇਹ ਨਹੀਂ ਆ ਵੀ ਮੈਂ ਬੜਾ ਚੰਗਾ ਵਾਂ। ਚੰਗਾ ਚੁੰਗਾ ਨਹੀਂ ਹੈਗਾ ਮੈਂ ਬਹੁਤ ਜ਼ਿਆਦਾ ਮਾੜਾ ਗੁਰੂ ਦੇ ਮਾਮਲੇ 'ਚ।
ਨਹੀਂ ਤਾਂ ਅਸੀਂ ਕੀ ਮਾੜਾ ਕੀਤਾ ਮਹਾਰਾਜ?
ਜਿੱਥੇ ਗੱਲ ਗੁਰੂ ਦੀ ਆ ਗਈ ਨਾ, ਉੱਥੇ ਮੈਂ ਕੋਈ ਨਹੀਂ ਮਿਲਣਾ। ਕੌਣ ਆ ਤੂੰ, ਕੌਣ ਨਹੀਂ ਆ, ਮੈਨੂੰ ਇਹਦਾ ਮਤਲਬ ਨਹੀਂ ਆ।
ਨਹੀਂ ਮਹਾਰਾਜ, ਅਸੀਂ ਤੁਹਾਨੂੰ ਆਖਿਆ।
ਤੂੰ ਇੱਕ ਮੋਨੇ ਕੋਨੇ ਤੇਰੇ ਬੱਚੇ ਆ, ਤੂੰ ਇਹ ਗੱਲ ਕਹਿਣਾ ਵੀ ਉਹ ਸਾਹਿਬਜ਼ਾਦਿਆਂ ਦਾ ਰੂਪ ਆ,
ਹਾਂਜੀ ਮਹਾਰਾਜ, ਮੈਂ ਇਹ ਗੱਲ ਨਹੀਂ, ਮੇਰੀ ਸੁਣੋ ਗੱਲ, ਮੇਰੇ ਬੱਚੇ ਮੈਨੂੰ ਆ ਭਾਊ ਸੁੱਖ ਦੇਣ ਡਏ, ਮੇਰੇ ਬੱਚੇ ਮਿਹਨਤ ਕਰ ਤੇ ਮਿਹਨਤ ਕਰਨ ਡਏ, ਕਮਾਈਆਂ ਕਰਨ ਡਏ, ਸਾਨੂੰ ਅਜੇ ਤੱਕ ਉਹਨਾਂ ਬੋਲ ਨਹੀਂ ਨਾ ਕੋਈ ਮਾੜਾ ਕੀਤਾ, ਅੱਜ ਕਮਾਈਆਂ ਕਰਨ ਡਏ।
ਪਰ ਉਹ ਸਾਹਿਬਜ਼ਾਦਾ ਰੂਪ ਆ, ਸਾਹਿਬਜ਼ਾਦਾ ਰੂਪ ਆ ਉਹ।
ਹਾਂਜੀ ਉਹ ਵੀ ਰੂਪ ਜੇ ਮਹਾਰਾਜ ਦੀ ਕਿਰਪਾ ਹੋਈ ਕੀਤਾ ਬਣ ਜਾਣਗੇ
ਕਿਹੜੇ ਹਿਸਾਬ ਨਾਲ ਸਾਹਿਬਜ਼ਾਦਾ ਰੂਪ ਕਿਸ ਤਰ੍ਹਾਂ ਬਣ ਜਾਣਗੇ ਉਹ ਮੋਨੇ ਕੋਨੇ?
ਉਹ ਤਾਂ 10 ਅੱਗੇ ਆ ਗਏ ਨਾ, ਭਾਈ ਨੂੰ ਦੱਸ ਮੈਂ ਰਿਕਾਰਡ ਕਰਦਾ 10।
ਮਹਾਰਾਜ। ਉਹ
ਉਹ ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ ਬਣ ਜਾਣਗੇ?
ਚਲੋ ਨਾ ਬਣ ਕੇ ਮਹਾਰਾਜ ਜੀ ਤਾਂ ਉਹਨਾਂ ਦੇ ਰੂਪ ਦੇ ਹੋਣਗੇ ਨਾ।
ਕਿਉਂ ਫਿਰ ਤੂੰ ਕਿੱਦਾਂ ਕਹਿ ਦੇਂਗਾ ਵੀ ਉਹ ਬਣ ਗਿਆ?
ਮੈਂ ਕਦੋਂ ਆਖਿਆ ਮਹਾਰਾਜ?
ਤੂੰ ਆ ਵੀਡੀਓ ਕਹਿਣ ਤੇ ਡਿਆ ਵਾ। ਕੀ ਕਹਿੰਦਾ ਇਹ?
ਇਹ ਆਂਦਾ ਵਾ ਵੀ ਇਹਨੇ ਇਹ ਗੱਲ ਆਖੀ ਆ,
ਅੱਗੇ ਆ, ਉੱਥੇ ਤਾਂ।
ਇੱਥੇ ਆਏ, ਛੱਡ ਦੇ, ਇੱਥੇ ਆ ਜਾ। ਹਾਂ
ਇਹ ਆਂਦਾ ਵਾ ਵੀ ਮੈਂ ਸਾਹਿਬ ਗੁਰੂ ਇਸ ਯੁੱਗ ਦਾ, ਤੇ ਮੈਂ ਜੇ ਸ਼ਕਤੀ ਮਾਰ ਕੇ ਤੇ ਖੰਡਾ ਬਾਟਾ ਤਿਆਰ ਕਰਕੇ ਆ
ਹਾਂ ਹਾਂ, ਏਦਾਂ ਨਾ ਕਰ।
ਕਾਤਾ
ਤਰਪਾਲਾਂ ਲਾਈਆਂ ਨਾ ਮਹਾਰਾਜ, ਕਹਿੰਦਾ ਵੀ ਇਹ ਹੇਮਕੁੰਡ ਸਾਹਿਬ ਬਣਾਇਆ।
ਹਾਂ,
ਤੇ ਵੀਡੀਓ ਵਿੱਚ ਮੈਂ ਬੋਲਣ ਵੀ ਦਿਆਂ, ਮੈਂ ਕਿਹਾ ਵੀ ਆ
ਕੱਢੀ ਵੀਡੀਓ ਕੱਢ। ਨਹੀਂ, ਆਹ ਤਾਂ ਛੋਟੀ ਕਲਿੱਪ ਹੈ ਨਾ, ਸਾਰੀ ਕੱਢ।
ਇਹ ਬਾਬਾ ਜੀ ਅਸੀਂ ਤਾਂ ਤੰਬੂ ਲਾਇਆ ਵਾ, ਤੰਬੂ ਲੱਗਾ ਸਾਡਾ, ਤੰਬੂ ਦੇ ਵਿੱਚ ਬੈਠੇ ਅਸੀਂ, ਇੱਥੇ ਆਣ ਕੇ ਸੇਵਾ ਕਰਨ ਦੇ ਲੋਕਾਂ ਦੀ ਭਾਊ।
ਮੇਰੀ ਸੁਣ ਬੰਦੇ ਦੇ ਪੁੱਤਾਂ ਨੂੰ ਗੱਲ, ਤੰਬੂ ਲਾ, ਕਿਰਤ ਕਰ, ਸਾਨੂੰ ਕੋਈ ਮੁਸ਼ਕਲ ਨਹੀਂ।
ਦੱਸੋ। ਹਾਂਜੀ
ਪਰ ਜਿਹੜੀ ਤੂੰ ਗੱਲ ਕਹਿਣਾ ਨਾ ਆਹ ਵਾਲੀ, ਜੇ ਤੇ ਤੂੰ ਪਹਿਲਾਂ ਕਹੀ ਆ, ਗਲਤੀ ਨਾਲ ਕਹੀ ਆ, ਜਾਣੇ ਕਹੀ, ਸਾਨੂੰ ਨਹੀਂ ਮਤਲਬ, ਉਹਨੂੰ ਕਰਦੇ ਉੱਥੇ ਬੰਦ।
ਹਾਂਜੀ,
ਤੇ ਜੇ ਤੂੰ
ਬੰਦ ਹੀ ਆ ਮਹਾਰਾਜ, ਅਸੀਂ ਕੀ ਕਰੀਏ?
ਮਾਫੀ ਮੰਗ ਜਥੇਦਾਰ, ਗਲਤੀ
ਇਹ ਗੱਲ ਕਹਿਣਾ ਵਾ,
ਸਾਡੀ
ਮਾਫੀ ਹੋ ਗਈ
ਜੇ ਤੂੰ ਇਹ ਗੱਲ ਮੇਰੇ ਕੋਲ
ਮਾਫੀ ਮਹਾਰਾਜ, ਮਾਫੀ ਮੰਗਦੇ ਅਸੀਂ ਤੇ ਸਾਨੂੰ ਕਹਿੰਦੇ
ਬਾਬੇ ਨੂੰ ਗੱਲ।
ਨਹੀਂ ਮੰਗਣੀ, ਮੇਰੇ ਕੋਲ ਨਹੀਂ ਮੰਗਣੀ, ਮਾਫੀ ਮੰਗਣੀ ਗੁਰੂ ਕੋਲੋਂ।
ਆਹੋ।
ਤੇ ਦੂਜੀ ਗੱਲ, ਜੇ ਤੂੰ ਇਹ ਗੱਲ ਸੋਚਦਾ ਵਾ ਵੀ ਅੱਜ ਇਹ ਆਏ ਆ ਚਲ ਗਏ ਆ ਤੇ ਮੁੜ ਕੇ ਮੈਂ ਫੇਰ ਉਹ ਗੱਲ ਕਰੂੰਗਾ, ਤੇ ਤੇਰਾ ਬਹੁਤ ਵੱਡਾ ਭੁਲੇਖਾ ਹੀ। ਅੱਜ ਅਸੀਂ ਆਏ ਤੈਨੂੰ ਸਮਝਾਉਣ, ਨਾਲ ਆਇਆ ਪ੍ਰਸ਼ਾਸਨ, ਮੁੜ ਕੇ ਪ੍ਰਸ਼ਾਸਨ ਨੇ ਸਾਡੀ ਨਹੀਂ ਹੋਣਾ, ਪ੍ਰਸ਼ਾਸਨ ਮੁੜ ਕੇ ਸਾਡੇ ਵੱਲ ਆਊ ਸਾਨੂੰ ਲੈਣ ਵਾਸਤੇ।
ਸੱਤ ਵਜੇ ਮਹਾਰਾਜ, ਸੱਤ ਮਹਾਰਾਜ ਜੀ ਮਹਾਰਾਜ,
ਹਾਂ, ਇਹੋ ਜਿਹਾ ਸਮਾਧੀ ਲਵਾਂਗੇ ਤੇਰੀ, ਤੂੰ
ਸੱਤ ਸੱਤ
ਅੱਜ ਤੋਂ ਬਾਅਦ ਬਾਬਾ ਜੀ ਗੜੀ ਹੱਥ ਜੋੜ ਕੇ
ਯਾਦ ਕਰੇਂਗਾ।
ਮਹਾਰਾਜ। ਅਸੀਂ ਹੱਥ ਹੀ ਜੋੜਨੇ
ਸੰਗਤ ਹੁੰਦੀ ਆ, ਇਹਨਾਂ ਸੰਗਤ
ਤੂੰ
ਅਸੀਂ
ਜੋੜੋ।
ਇਹ ਗੱਲ ਬਾਣੀ ਪੜ੍ਹਦਾ ਨਾ, ਬਾਣੀ ਪੜ੍ਹ, ਤੂੰ ਮੇਰੀ ਗੱਲ ਸੁਣ, ਬਾਣੀ ਪੜ੍ਹ, ਬਾਣੀ ਪੜ੍ਹ, ਬਾਣੀ ਪੜ੍ਹ, ਬੰਦੇ ਦੇ ਪੁੱਤਾਂ ਨੂੰ ਬਾਣੀ ਪੜ੍ਹ।
ਅਸੀਂ ਇਹਨਾਂ ਨੂੰ ਵੀ ਰੂਪ ਹੀ ਸਮਝਦੇ ਹਾਂ ਮਹਾਰਾਜ। ਅਸੀਂ ਤੁਹਾਨੂੰ ਵੀ ਰੱਬ ਹੀ ਦਾ ਰੂਪ ਸਮਝੀਦਾ। ਸੁਣੋ ਮੇਰੀ ਗੱਲ, ਤੁਸੀਂ ਰੱਬ ਵਾਲੇ ਨਾ, ਅਸੀਂ ਬੰਦਿਆਂ ਨੂੰ ਰੱਬ ਸਮਝਦੇ ਅਸੀਂ, ਤੁਹਾਨੂੰ ਵੀ ਰੱਬ ਹੀ ਸਮਝਦੇ ਅਸੀਂ। ਤੇ ਤੁਸੀਂ ਰੱਬ ਆ ਜੇ ਰੱਬ ਹੀ ਸਾਡੇ ਕੋਲ ਤੁਸੀਂ ਆਏ, ਤੁਹਾਨੂੰ ਵੀ ਰੱਬ ਹੀ ਸਮਝਦਾ।
ਮੈਂ ਨਹੀਂ ਰੱਬ। ਫਿਰ ਕੇਸ ਰੱਖੇ ਉਹਨਾਂ ਨੇ, ਰੱਖੇ ਕਿ ਨਹੀਂ?
ਮਹਾਰਾਜ ਕੇਸ ਉਹਨਾਂ ਮਿਹਨਤ ਕਰਾਉਂਦੇ ਮੈਂ ਨਹੀਂ ਅਜੇ ਕਟਾਏ ਕੱਟੇ ਨਾ
ਤੇ ਫਿਰ ਤੂੰ ਉਹਨੂੰ ਕਿੱਦਾਂ ਸਾਹਿਬਜ਼ਾਦਾ ਖੜਾ ਕਰਨ ਡਿਆ?
ਮਹਾਰਾਜ। ਮੈਂ
ਮਹਾਰਾਜ ਨੇ ਤੇ ਇਹ ਗੱਲ ਕਹੀ ਵੀ ਬਿਨਾਂ ਸ਼ਸਤਰ ਕੇਸ ਦੇਹੁ ਨਾ ਦਿਦਾਰੇ, ਤੇ ਮੈਂ ਤੇ ਸ਼ਸਤਰਾਂ ਦੇ ਕੇਸਾਂ ਦੇ ਬਿਨਾਂ ਦੀਦਾਰ ਹੀ ਨਹੀਂ ਦਿੰਦਾ, ਤੇ ਸਾਹਿਬਜ਼ਾਦਾ ਰੂਪ ਕਿੱਥੋਂ ਬਣ ਜਾਣਗੇ ਉਹ? ਬਾਬਾ ਫਤਿਹ ਸਿੰਘ ਜਿਹੜਾ ਸੀਗਾ ਉਹਦਾ ਰੂਪ ਉਹ ਬੱਚੇ ਬਣ ਜਾਣਗੇ ਜਿਹੜੇ ਤੇਰੇ ਬੱਚੇ ਮੋਨੇ ਘੋਨੇ ਆ?
ਮਹਾਰਾਜ ਇਹ ਕਿਰਪਾ ਜੋ ਸੱਚੇ ਪਾਤਸ਼ਾਹ ਕੀਤਾ ਨਾ ਕੀ ਕੋ ਕਰ ਦੇਣਾ ਹਰ ਕਿਤੇ।
ਤਾਂ ਜਦੋਂ ਉਹ ਕਿਰਪਾ ਹੋਊ ਨਾ, ਜਦੋਂ ਬਾਣੇ 'ਚ ਹੋਣਗੇ, ਫਿਰ ਕਈਆਂ ਨੂੰ ਸਾਹਿਬਜ਼ਾਦੇ ਅਸੀਂ ਵੀ ਕਵਾਂਗੇ, ਕਿਉਂਕਿ
ਹਾਂ ਹਾਂਜੀ,
ਅੱਛਾ,
ਸੱਚੇ
ਫਿਰ ਬਣਦਾ ਵਾ,
ਇੱਕ
ਪਾਤਸ਼ਾਹ ਪਤਾ ਨਹੀਂ ਕਿੱਦਣ ਉਹਨਾਂ
ਫਿਰ ਬਣਦਾ
ਗੱਲ ਇਹ ਵੀ ਨਾ,
ਨੇ ਬਣ ਜਾਣਾ, ਹੁਣ
ਵਾ।
ਦਸਵੇਂ ਗੁਰੂ ਦਾ ਇਹ ਕਹਿੰਦਾ ਹੈ,
ਵੀ ਬਣ ਜਾਣਾ, ਪਤਾ ਨਹੀਂ ਕਿੱਦਣ ਉਹਨਾਂ ਨੇ ਤਿਆਰੀ ਕਰਨੀ
ਪਰ ਤੈਨੂੰ ਅਸੀਂ ਬੰਦੇ ਦਾ
ਕਹਿੰਦਾ ਸੀ
ਨਹੀਂ ਪਤਾ ਨਹੀਂ।
ਪੁੱਤ ਬਣਾਉਣਾ ਹੀ ਹੁਣ
ਦਸਵੇਂ ਗੁਰੂ ਦਾ।
ਹਾਂ ਤੇ ਦਾੜੇ ਦਾੜੇ ਮੁੱਛ ਵੀ ਰੱਖਣ ਦੇ ਮਹਾਰਾਜ ਸਾਡੇ ਆ
ਤੈਨੂੰ। ਤੂੰ ਹਟ ਜਾ, ਹਟ ਜਾ।
ਮਾਫੀ ਮੰਗਾਓ।
ਮਹਾਰਾਜ। ਅਸੀਂ ਤੁਹਾਨੂੰ ਆਖਿਆ ਤੁਹਾਡੇ ਨਾਲ ਵਚਨ ਕਰਨੇ ਕੋਈ।
ਅੱਜ ਅਸੀਂ ਤੇਰੇ ਕੋਲ ਆਏ ਬੜੇ ਪ੍ਰੇਮ ਪਿਆਰ ਨਾਲ ਪਹਿਲੀ ਵਾਰੀ।
ਇਹਨੇ ਬਾਬਾ ਜੀ ਕਿ ਕਹਿੰਦਾ ਵੀ ਇਹ ਵੱਡੀ
ਕਿੱਥੇ ਆ ਵੀਡੀਓ?
ਇਹਨਾਂ ਨੇ ਗੱਲ ਕੀਤੀ,
ਤੋਂ ਵੱਡੀ ਵੱਡੀ
ਤੂੰ ਆਨਾ ਵਾ ਵੀ ਜਿਹੜੀ ਮਰਜ਼ੀ ਜਥੇਬੰਦੀ ਤੇ ਜਿਹੜੀ ਮਰਜ਼ੀ ਟਕਸਾਲ ਬੁਲਾ ਲਾ, ਮੈਂ ਨਹੀਂ ਡਰਦਾ ਕਿਸੇ ਕੋਲੋਂ।
ਮੈਂ ਇਹਨਾਂ ਦੇ ਮਹਾਰਾਜ ਮੈਂ ਮੈਂ
ਟਕਸਾਲਾਂ ਵਾਲਾ ਕੀ ਕਹਿੰਦਾ ਸੀ?
ਆ ਗਏ
ਟਕਸਾਲਾ
ਹਾਂ ਇਹ
ਕੋਈ ਨਹੀਂ ਆਖੀ,
ਅਸੀਂ, ਆ ਗਏ, ਦੱਸ
ਆ ਵੇਖ,
ਜੀ ਆਇਆਂ ਨੂੰ ਚਾਹ ਛਕੋ ਮਹਾਰਾਜ।
ਰੋਜੋ ਬੋਲ ਲੈਣ ਦਿਓ ਭਾਜੀ।
ਤੈਨੂੰ ਛਕਾਉਣੇ ਚਾ
ਨਹੀਂ, ਟਕਸਾਲਾਂ ਬਾਰੇ ਕੀ ਕਹਿਣ ਡੇ ਸੀ?
ਮੈਂ ਜੇ ਤੁਸੀਂ ਆ ਗਏ ਜੇ ਮੈਂ ਤੁਹਾਨੂੰ ਕੋਈ ਮਾੜਾ ਬੋਲਣ ਦਾ
ਕਹਿੰਦਾ ਵੱਡੀ ਤੋਂ ਵੱਡੀ ਟਕਸਾਲ ਆ ਜੇ ਮੈਂ ਸਿੱਧ ਕਰਕੇ ਵਿਖਾ ਦੂੰਗਾ।
ਕੀ ਸਿੱਧ ਕਰਕੇ ਵਿਖਾ, ਕੀ ਆਖਿਆ ਦੱਸੋ, ਬੋਲੋ
ਕੀ ਸਿੱਧ ਕਰ ਦੂੰਗਾ।
ਉਹ ਚੁੱਪ ਏ,
ਜੀ ਮਹਾਰਾਜ। ਨਹੀਂ ਮਹਾਰਾਜ ਮੈਂ ਆਖਿਆ ਕੋਈ ਨਹੀਂ, ਉਹ ਜਾਣ ਕੇ ਆਖਣ ਡਿਆ।
ਬਾਬਾ ਤੂੰ ਚੁੱਪ ਕਰ ਹੁਣ।
ਕਿਉਂ ਨਹੀਂ ਵੀਡੀਓ ਆ ਗਈ ਸਾਡੇ ਕੋਲ?
ਦਿਮਾਗ ਥੋੜੀ
ਇਹ
ਇੱਕ ਮਿੰਟ ਖਲੋਇਆ
ਖਰਾਬ ਆ।
ਗੱਲ ਨਹੀਂ ਤੁਹਾਨੂੰ
ਓਏ, ਹੈਲੋ ਓਏ,
ਓਏ ਬੋਲਣਾ ਹਣ ਤੂੰ
ਇਹ ਸਾਡੇ
ਤੂੰ
ਜ਼ਿਆਦਾ।
ਆਪਦੇ ਘਰ ਦੇ ਜੀ ਆ ਇਹ।
ਬੋਲਣਾ ਨਹੀਂ, ਬੋਲਣਾ ਬਾਬਾ ਜੀ ਮਾਨਸ ਕਰ।
ਇੱਧਰ ਮੂੰਹ ਕਰ। ਇੱਕ ਗੱਲ ਆ ਮੂੰਹ ਰੂਪੀ ਵੀ ਝੂਠ ਹੋ ਸਕਦੀ ਆ, ਆ ਤਾਂ ਨੀ ਝੂਠ ਬੋਲਦੀ ਵੀਡੀਓ, ਝੂਠ ਤਾਂ ਨਹੀਂ ਬੋਲਦੀ ਨਾ?
ਜੀ ਜੀ, ਤੇ ਮੈਂ ਵੀ ਸਾਹਮਣੇ ਉਹਦੇ ਬੈਠਾ ਮਹਾਰਾਜ, ਕਦੋਂ ਮੈਂ ਆਖੀ ਗੱਲ
ਆ ਲਓ, ਆ ਲਓ ਬਾਬਾ,
ਆ ਲਓ,
ਇਹ ਸੁਣਾਈਏ ਤੈਨੂੰ।
ਆ ਲਓ,
ਉਹ ਚੱਲ ਜੇ ਆਖੀ ਵੇ ਤਾਂ ਮਾਫੀ ਮੰਗਣੀ।
ਆ ਲਓ।
ਮਹਾਰਾਜ, ਮਾਫੀ ਤੇ ਮੇਰੀ, ਮੈਂ ਮਾਫੀ ਦੱਸ।
ਨਹੀਂ ਨਹੀਂ ਜੀ ਨਹੀਂ, ਦੇਨੇ ਮਾਫੀ, ਮਾਫੀ ਥੋੜੀ ਦੇ ਦੇਣੀ ਆਪਾਂ,
ਆ ਸੁਣ,
ਹਾਂ
ਮਾਫੀ ਐਵੇਂ ਨਜਾਇਜ਼ ਵਾਧੂ ਆ। ਹਾਂ
ਮਾਤਾ ਪਿਤਾ ਦੇ ਨਾਲ ਹੀ ਗੱਲ ਚੱਲਣ ਦੀ ਮਹਾਰਾਜ, ਮਾਤਾ ਸਾਹਿਬ ਕੌਰ ਨਹੀਂ
ਇਹ ਸੁਣ ਲਓ।
ਸੁਣ ਸੁਣ ਸੁਣ, ਗੱਲ ਸੁਣ।
ਤੂੰ ਬੋਲਣਾ।
ਬਾਬਾ ਤੂੰ ਨਹੀਂ ਬੋਲਣਾ, ਸ਼ਾਂਤ ਰਹਿ ਤੂੰ।
ਅੱਛਾ ਜੀ,
ਆ ਗਈ ਆ।
ਹਾਂ। ਆਹ ਤੇ ਮੈਂ ਉਹੀ ਗੱਲ ਮੈਂ ਆਖੀ ਮਹਾਰਾਜ, ਹੋਰ ਨਹੀਂ ਗੱਲ ਟਕਸਾਲ ਤੇ ਇਹੋ ਮੈਂ ਗੱਲ ਆਖੀ ਮਹਾਰਾਜ।
ਸੁਣ ਲੈਣ ਤੋਂ ਅਗਲੀ। ਇੱਧਰ ਸੁਣ।
ਜੀ ਮਹਾਰਾਜ।
ਆ ਜਿਹੜੀ ਇਹ ਟਕਸਾਲ ਦੀ ਗੱਲ ਤਾਂ ਲੱਗੀ ਪਤਾ, ਇਹ ਮੁਕਰਦਾ ਹੀ ਕਹਿ ਦਿੱਤਾ। ਆਹ ਕੱਢ ਸਾਹਿਬਜ਼ਾਦਿਆਂ ਵਾਲੀ, ਇਹਨੂੰ ਸੁਣਾ ਦਈਏ। ਤੂੰ ਕਿਸੇ ਭੁਲੇਖੇ 'ਚ ਆ ਨਾ ਜੇ ਉਹ ਭੁਲੇਖਾ ਇੱਥੋਂ ਬੰਦਿਆਂ ਨੂੰ ਕੱਢ ਦੇ।
ਨਹੀਂ ਮਹਾਰਾਜ, ਅਸੀਂ ਕੋਈ ਭੁਲੇਖੇ 'ਚ ਨਹੀਂ ਗਏ। ਮਹਾਰਾਜ, ਅਸੀਂ ਸ਼ਬਦ ਨੂੰ ਜਪਣ ਡਏ ਆ।
ਆਪਣੀ ਕਿਰਤ ਕਰ, ਬਾਣੀ ਪੜ੍ਹ, ਕੋਈ ਮਾੜੀ ਗੱਲ ਨਹੀਂ ਆ।
ਮਹਾਰਾਜ।
ਨਾ ਤੂੰ ਕਿਉਂ ਮੰਗ ਲਈ ਮਾਫੀ?
ਨਹੀਂ ਬਾਬਾ ਜੀ।
ਕਿਉਂ ਮੰਗੇ?
ਮੈਂ ਜਾਣਦਾ ਇਹਨੂੰ ਚੰਗੀ ਤਰ੍ਹਾਂ ਬਾਬਾ ਜੀ, ਮੈਂ ਇਹਨੂੰ ਚੰਗੀ ਨਹੀਂ, ਬਿਲਕੁਲ ਬਿਲਕੁਲ ਗਲਤ।
ਕਿਹੜੀ ਗੱਲੋਂ ਮੰਗੇ ਜੋ ਇਹ ਕਹਿੰਦਾ ਉਹ ਸਹੀ ਆ। ਫਿਰ ਤੂੰ ਮਸਤ ਰਹਿ, ਤੂੰ ਨਹੀਂ ਮਾਫੀ ਮੰਗਣੀ। ਤੂੰ ਕਿਉਂ ਮੰਗੇ ਮਾਫੀ? ਤੇਰਾ ਕੀ ਮਤਲਬ ਮਾਫੀ ਸਿੰਘ, ਮੇਰੀ ਗੱਲ ਸੁਣ, ਤੇਰਾ ਮਤਲਬ ਨਹੀਂ ਬੰਦਾ ਮੰਗਣਾ।
ਬਾਬੇ, ਤੁਹਾਨੂੰ ਗੱਲ ਦਾ ਨਹੀਂ ਨਾ ਪਤਾ।
ਨਹੀਂ ਬਾਬਾ ਜੀ,
ਪੁੱਤ, ਮੇਰੀ ਗੱਲ ਸੁਣ, ਮੇਰਾ ਭਰਾ ਤੂੰ, ਗੁਰਸਿੱਖ ਭਰਾ ਵਾ, ਤੂੰ ਕਿਉਂ ਮੰਗੇ ਮਾਫੀ? ਤੂੰ ਗਲਤੀ ਕੀਤੀ?
ਨਹੀਂ ਜੀ।
ਤੇ ਤੂੰ ਕਿਉਂ ਮੰਗੇ ਮਾਫੀ?
ਮੈਂ ਤੇ ਠੀਕ ਹੈ ਜੀ।
ਨਾ। ਮਸਤ ਬਿਲਕੁਲ ਨਹੀਂ। ਜੋ ਤੇ ਜੇ ਤਾਂ ਤੂੰ ਕਹਿੰਦਾ ਵਾ ਕਿ ਜੋ ਇਹ ਕਹਿਣ ਡਿਆ ਉਹ ਸਹੀ ਆ।
ਬਿਲਕੁਲ ਗਲਤ ਹੈ ਜੀ, ਬਿਲਕੁਲ ਗਲਤ।
ਗਲਤ ਹੈ ਨਾ? ਤੇ ਫਿਰ ਦੱਸ ਇਹਦੀ ਕੀ ਸਜ਼ਾ ਹੋਣੀ ਚਾਹੀਦੀ ਆ, ਤੂੰ ਦੱਸ ਦੇ।
ਬਿਲਕੁਲ ਗਲਤ ਆ,
ਮਹਾਰਾਜ, ਅਸੀਂ ਤੇ ਕੋਈ ਅਸੀਂ
ਕੀ ਸਜ਼ਾ ਦਈਏ ਇਹਨੂੰ?
ਬਾਬਾ, ਉਹਨੂੰ ਤਾਂ ਮੈਂ ਇਹੋ ਗੱਲ ਕਹਿਣ ਡਿਆ ਵੀ ਤੂੰ ਸੰਗਤ ਰੱਬ ਰੂਪ ਤੇਰੇ ਘਰੇ ਆਇਆ, ਤੂੰ ਮਾਫ਼ੀ ਮੰਗ
ਚਲੋ ਕੋਈ ਨਹੀਂ,
ਨਹੀਂ, ਅਸੀਂ ਰੂਪ ਰੱਬ ਦਾ ਰੂਪ ਹੀ ਸਮਝਣਾ ਮਹਾਰਾਜ।
ਲਾ। ਤੇ ਮਾਫੀ ਮੰਗ ਲਾ ਤੇ ਗੁਨਾਹ ਕੀਤਾ ਤੂੰ।
ਮਾਫੀ ਨਾ ਮੰਗੀ ਪਹਿਲਾਂ ਮੇਰੇ ਮਹਾਰਾਜ, ਮਹਾਰਾਜ ਪੰਗਤੇ ਬਾਣੀ ਪੜ੍ਹਦੇ ਨਹੀਂ ਤੇ ਅਸੀਂ ਸ਼ਬਦ ਦੇ ਨਾਲ ਚੱਲਣ ਡਏ ਮਹਾਰਾਜ, ਬਾਣੀ ਨਹੀਂ ਅਸੀਂ ਪੜ੍ਹਦੇ, ਨਾ ਹੀ ਪੜ੍ਹੇ ਹੀ ਆ।
ਹੈਲੋ, ਆ ਜਿਹੜੀਆਂ ਤੂੰ ਗੱਲਾਂ ਕਰਦਾ ਨਾ, ਕਦੀ ਆਉਣ ਨੂੰ ਕਦੀ ਐ ਨੂੰ, ਮੈਂ ਬਾਣੀ ਪੜ੍ਹਦਾ, ਮੈਂ ਪੜ੍ਹਦਾ ਨਹੀਂ।
ਮਹਾਰਾਜ, ਅਸੀਂ ਨਹੀਂ ਪੜ੍ਹਦੇ, ਨਾ ਹੀ ਸਾਨੂੰ ਪੜ੍ਹਨੀ, ਅਸੀਂ ਪੜ੍ਹੇ ਨਹੀਂ ਗਏ।
ਫਿਰ ਤੂੰ ਗੁਰਬਾਣੀ ਦੇ ਕਿਹੜੇ? ਹਾਂ, ਇਹੀ ਨਹੀਂ ਚਾਹੁੰਦੇ ਵੀ ਕੋਈ ਬੰਦਾ ਵੇਖ ਕੇ ਸਾਨੂੰ ਇਹ ਗੱਲ ਕਹੇ ਵੀ ਬਾਣੇ ਵਾਲਾ ਬਾਣੇ ਵਾਲੇ ਦੇ
ਨਾ ਬਾਬਾ ਜੀ, ਨਾ ਨਾ, ਇੱਥੇ ਨਾ ਕੰਮ ਕਰਿਓ, ਇਹ ਨਾ ਥਾਣੇ ਨਾ ਇਹ ਕੰਮ ਕਰਿਓ।
ਸਮਝ ਆਉਂਦੀ ਗੱਲ ਇਹ ਤੈਨੂੰ? ਛਿੱਤਰ ਤੈਨੂੰ ਉੱਥੇ ਹੀ ਫੇਰ ਸਕਦਾ ਹਾਂ ਮੈਂ, ਪਰ ਸਾਨੂੰ ਸ਼ਰਮ ਆਉਂਦੀ ਇਹਨਾਂ ਦਾੜੀਆਂ ਦੀ, ਜਿਹੜੀਆਂ ਤੁਹਾਨੂੰ ਨਹੀਂ ਸ਼ਰਮ ਆਉਂਦੀ। ਭੋਰਾ ਦਿਮਾਗ ਲਾ ਵੀ ਤੂੰ ਇਹ ਗੱਲ ਕਹਿਣ ਡਿਆ ਵੀ ਮੈਂ ਗੁਰੂ ਗੋਬਿੰਦ ਸਿੰਘ ਆ, ਮੋਨੇ ਘੋਨੇ ਤੇਰੇ ਬੱਚੇ ਆ, ਤੂੰ ਕਹਿਣ ਡਿਆ ਉਹ ਸਾਹਿਬਜ਼ਾਦੇ ਵਰਗਾ ਰੂਪ ਆ, ਕਰਤੂਤ ਹੈ ਤੇਰੇ ਪੱਲੇ? ਕੋਈ ਮੈਂਟਲੀ ਅਪਸੈਟ ਤਾਂ ਨਹੀਂ ਹੈਗਾ ਤੂੰ? ਪਾਗਲ ਤੇ ਨਹੀਂ ਨਾ? ਸਿਆਣਾ ਵਾ ਨਾ, ਕਾਰੋਬਾਰ ਕਰਨ ਡਿਆ ਆਪਣਾ। ਸ਼ੁਕਰ ਤੂੰ ਇਹ ਕਰ ਵੀ ਤੈਨੂੰ ਡਾਂਗ ਨਹੀਂ ਫੇਰੀ।
ਮੁੰਡਿਆ, ਤੂੰ ਬਾਹਰ ਜਾਈਂ, ਤੂੰ ਬਾਹਰ ਜਾਈਂ।
ਬਾਬਾ, ਤੁਸੀਂ ਬਾਹਰ ਚਲੋ ਮਾਰੇ ਭਾਜੀ।
ਜਾਇਓ ਭਾਈ, ਬਾਹਰ ਜਾਇਓ ਤੁਸੀਂ।
ਚੱਲ ਤੁਸੀਂ ਬਾਹਰ ਚਲੋ, ਚੱਲ ਤੂੰ ਬਾਹਰ।
ਹੈਂ?
ਮਾਫੀ ਦੇ ਦਿਓ। ਬਾਹਰ ਚਲੋ,
ਮੇਰੇ ਤੋਂ ਮਾਫੀ ਮੰਗਣ ਦੀ ਨਹੀਂ ਗੱਲ, ਗੱਲ ਤੂੰ ਗੁਰੂ ਤੋਂ ਮੰਗ ਤੇ ਗੁਰੂ ਤੋਂ ਮੰਗ ਕੇ ਇਹ ਪ੍ਰਣ ਕਰ ਵੀ ਤੂੰ ਇਹ ਨਹੀਂ ਕਰੇਂਗਾ।
ਨਹੀਂ ਕਰਦੇ ਮਹਾਰਾਜ।
ਤੇਰੇ ਕੋਲ, ਮੇਰੇ ਕੋਲ ਅੱਧੇ ਘੰਟੇ ਤੇਰੀ ਵੀਡੀਓ ਆ, ਅੱਧੇ ਘੰਟੇ ਦੀ ਵੀਡੀਓ। ਤੇ ਸ਼ੁਕਰ ਇਹ ਕਰ ਵੀ ਉਹ ਕਿਸੇ ਹੋਰ ਸਿੰਘ ਦੇ ਹੱਥ ਲੱਗ ਜੇ ਨਾ ਕਿਤੇ, ਮੈਂ ਤਾਂ ਸ਼ਾਇਦ ਬਹੁਤਾ ਗਰਮ ਨਹੀਂ, ਠੰਡਾ ਜਿਹਾ ਬੰਦਾ ਹੋਊਗਾ। ਤੈਨੂੰ ਪਹਿਲਾਂ ਨਾਲ ਲਟਾਉਣਾ ਸੀ ਰੀਹ ਨਾਲ, ਤੇ ਫੇਰ ਤੈਨੂੰ ਇੱਥੋਂ ਇਹਨਾਂ ਕੋਲ ਲੈ ਕੇ ਆਉਣਾ ਤੇ ਇਹਨਾਂ ਕੋਲ ਆਉਣਾ ਪਰਚਾ।
ਤੁਹਾਨੂੰ ਪਤਾ ਨਾ ਇਹ ਪਰਚਾ ਹੋ ਜੇ ਤੇ ਮੁੜ ਕੇ
ਮਾਫੀ ਦੇ ਦਿਓ ਸਾਨੂੰ, ਗਲਤੀ।
ਉਹ ਲੁਧਿਆਣੇ ਆਂਦਾ ਸੀ ਨਾ, ਪਤਾ ਨੀ ਕੀ ਆਂਦਾ, ਗੁਰੂ ਸਾਹਿਬ ਨੂੰ ਮਾੜਾ ਬੋਲਦਾ ਸੀ ਉਹ ਵੀ।
ਉਹ ਨਹੀਂ ਮਾੜਾ ਬੋਲਦਾ, ਉਹ ਆਪਣਾ ਹੀ ਸਿੰਘ ਸੀ।
ਤੈਨੂੰ ਸਿਰਫ ਛਿੱਤਰ ਇਸ ਕਰਕੇ ਨਹੀਂ ਫਿਰਿਆ ਵੀ ਤੇਰਾ ਜਿਹੜਾ ਸਰੂਪ ਆ ਤੇ ਤੂੰ ਅੰਮ੍ਰਿਤ ਛਕਿਆ ਵਾ, ਸਿਰਫ ਇਸ ਕਰਕੇ।
ਤੇਰੀ ਜਗ੍ਹਾ ਕੋਈ ਹੋਰ ਲੱਤਾਂ ਤੇ ਨਹੀਂ ਜਾਣਾ ਸੀ।
ਸੱਚ ਗੱਲ ਹੀ ਹੈ। ਤੂੰ ਤੁਰ ਕੇ ਨਹੀਂ ਹੋਣਾ।
ਠੀਕ ਹੈ ਮਹਾਰਾਜ।
ਮਨਿੰਦਰ, ਗੱਲ ਸੁਣੀ।
ਮਾਫੀ ਦੇ ਦਿਓ ਸਾਨੂੰ ਤੁਸੀਂ ਮਹਾਰਾਜ।
ਸ਼ਰਮ ਲਾਹੀ ਆ ਤੁਸੀਂ ਲੋਕਾਂ ਨੇ, ਮੌਕਾ ਨਹੀਂ ਮਿਲਣਾ ਤੈਨੂੰ। ਅੱਜ ਤੋਂ ਬਾਅਦ ਜੇ ਤੂੰ ਇਹ ਕਦੇ ਸੋਚ ਵੀ ਲਿਆ ਨਾ ਗੁਰੂ ਸਾਹਿਬ ਦੇ, ਵੀ ਮੈਂ ਗੁਰੂ ਸਾਹਿਬ ਦੇ ਬਰੋਬਰ ਆ, ਤੇ ਤੂੰ ਉਹ ਭੁਲੇਖਾ ਮੇਰਾ ਪੁੱਤ ਆਪਣੇ ਦਿਮਾਗ ਚੋਂ ਕੱਢ ਦੇ। ਸਿਰਫ ਅੱਜ ਉਹ ਸਿੰਘ ਦੇ ਕਰਕੇ ਕਿ ਨਹੀਂ ਜੀ ਕੋਈ ਗੱਲ ਨਹੀਂ, ਇੱਕ ਵਾਰੀ ਸਮਝਾ ਲਓ ਪਿਆਰ ਨਾਲ, ਤਾਂ ਤੈਨੂੰ ਕੁਛ ਅਸੀਂ ਕਿਹਾ ਨਹੀਂ। ਦੂਜੀ ਵਾਰ ਨਹੀਂ ਮੌਕਾ ਮਿਲਣਾ ਸੋਹਣਿਆ। ਦੂਜੀ ਵਾਰ ਮੁੜ ਕੇ ਥਾਣੇ ਅਸੀਂ ਨਹੀਂ ਜਾਣਾ, ਥਾਣੇ ਤੂੰ ਜਾਏਂਗਾ ਸਾਡੇ ਤੇ, ਠੀਕ ਆ? ਇਹ ਤੈਨੂੰ ਦੱਸਤਾ ਹੀ। ਹਾਂ, ਪਹਿਲਾਂ ਨਹੀਂ ਤੁਹਾਨੂੰ ਪਤਾ, ਪਹਿਲਾਂ ਵੀ ਬਹੁਤ ਰੂਪ ਬੰਦੇ ਸਾਡੇ ਪੰਥ ਦੇ ਵਿੱਚ ਇਦਾਂ ਦੇ ਹੈਗੇ ਨੇ ਚਵਲ ਕਿਸਮ ਦੇ, ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ। ਸ਼ਾਇਦ ਇਹ ਉੱਥੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਭੋਲੇ ਭਾਲੇ ਲੋਕ ਨੇ ਜਿਹੜੇ ਭਟਕੇ ਹੋਏ ਨੇ, ਗੁਰੂ ਤੋਂ ਦੂਰ ਨੇ, ਉਹ ਇਹੋ ਜਿਹੇ ਮਗਰ ਲੱਗ ਜਾਂਦੇ ਆ ਤੇ ਇਹਨਾਂ ਨੂੰ ਬਾਅਦ ਚ ਬਾਬੇ ਬਣਾ ਦਿੰਦੇ ਆ। ਸੋ ਅੱਜ ਇਹਨੂੰ ਇੱਥੇ ਸਮਝਾ ਕੇ ਲਿਖਤ ਕਰਾ ਲਈ ਆ ਤੇ ਇਹਦੇ ਕੋਲ ਮਾਫੀਨਾਮਾ ਲਿਖਾਇਆ। ਜੇਕਰ ਇਹ ਦੁਬਾਰਾ ਨਹੀਂ ਟਲਦਾ, ਫਿਰ ਮਹਾਰਾਜ ਕਿਰਪਾ ਕਰਨ ਵੀ ਸੇਵਾ ਲੈਣਗੇ ਚੜ੍ਹਦੀ ਕਲਾ ਦੇ ਨਾਲ ਤੇ ਇਹਨੂੰ ਨੱਥ ਜਿਹੜੀ ਉਹ ਪਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।